ਦਸਾਂ ਹੀ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜੋਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਮਿਲ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਸਿੱਧ ਗੋਸ਼ਟ ਬਾਣੀ ਦੀ ਵਿਚਾਰ ਕਰਨ ਤੋਂ ਪਹਿਲਾਂ, ਕਿਉਂਕਿ ਮਹਾਰਾਜ ਜੀ ਨੇ ਜੋਗੀਆਂ ਦੇ ਨਾਲ ਵਿਚਾਰ ਕੀਤੀ, ਇਸ ਵਾਸਤੇ ਜੋਗ ਮਤ ਦੇ ਬਾਰੇ ਸਾਨੂੰ ਕੁਝ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਤੋ ਜੋਗ ਮਤ ਦੇ ਜਿਹੜੇ ਜਿਸ ਨੂੰ ਕਹਿੰਦੇ ਹਨ ਅਸ਼ਟਾਂਗ ਜੋਗ, ਭਾਵ ਜੋਗ ਮਤ ਦੇ ਜਿਹੜੇ ਅੱਠ ਅੰਗ ਨੇ, ਉਹਨਾਂ ਦੇ ਵਿੱਚੋਂ ਪਿਛਲੇ ਸਮੇਂ ਦੇ ਵਿੱਚ ਅਸੀਂ ਉਹਨਾਂ ਦੇ ਵਿੱਚੋਂ ਜਿਹੜਾ ਪਹਿਲਾ ਅੰਗ ਆ ਯਮ, ਉਹਦੀਆਂ ਅੱਗੇ ਦਸ ਕਿਸਮਾਂ ਹੁੰਦੀਆਂ ਨੇ। ਉਸ ਦੇ ਸੰਬੰਧ ਵਿੱਚ ਆਪਾਂ ਵਿਚਾਰ ਕਰ ਚੁੱਕੇ ਹਾਂ। ਤੇ ਯਮ ਤੋਂ ਬਾਅਦ ਅੱਗੇ ਜਿਹੜਾ ਦੂਸਰਾ ਜੋਗ ਦਾ ਅੰਗ ਆ ਜਾਂਦਾ, ਉਹਨੂੰ ਕਹਿੰਦੇ ਨੇ ਨਿਯਮ, ਨਿਯਮ। ਉਹਦੇ ਸੰਬੰਧ ਵਿੱਚ ਅੱਜ ਆਪਾਂ ਸਾਧ ਸੰਗਤ ਜੀ ਵਿਚਾਰ ਕਰਾਂਗੇ ਕਿ ਜੋਗ ਦਾ ਜਿਹੜਾ ਦੂਸਰਾ ਅੰਗ ਹੈ ਨਿਯਮ, ਉਹਦਾ ਕੀ ਭਾਵ ਹੈ। ਆਪਣੇ ਅੰਦਰ ਸ਼ਾਂਤੀ ਕਾਇਮ ਰੱਖਣ ਵਾਸਤੇ ਆਪਣੇ ਉੱਤੇ ਲਾਈ ਹੋਈ ਹਰ ਬੰਦਸ਼ ਦਾ ਨਾਮ ਨਿਯਮ ਹੈ। ਨਿਯਮ ਦੀਆਂ ਅੱਗੇ ਫਿਰ ਦਸ ਕਿਸਮਾਂ ਨੇ। ਨਿਯਮ ਦੇ ਵਿੱਚ ਕੀ ਕੁਝ ਆ ਜਾਂਦਾ? ਤਪ, ਸੰਤੋਖ, ਆਸਤਿਕਤਾ, ਦਾਨ, ਈਸ਼ਵਰ ਭਗਤੀ, ਸਿਧਾਂਤ ਸ਼ਰਵਣ, ਹਰੀ। ਹਰੀ ਦਾ ਅਰਥ ਹੁੰਦਾ ਲੱਜਾ, ਮਤੀ, ਮਤੀ ਦਾ ਅਰਥ ਹੁੰਦਾ ਸ਼ਰਧਾ, ਜਪ ਅਤੇ ਹੁਤੀ। ਇਹ ਜਿਹੜੇ ਨਿਯਮ ਦੀਆਂ ਅੱਗੇ ਦਸ ਕਿਸਮਾਂ ਨੇ, ਇਹਨਾਂ ਦੇ ਹੁਣ ਦਸ ਕਿਸਮਾਂ ਨੂੰ ਸਮਝਣ ਦਾ ਯਤਨ ਕਰੀਏ। ਪਹਿਲਾ ਹੈ ਤਪ। ਸਰਦੀ ਗਰਮੀ ਆਦਿਕ ਦਵੰਦ ਸਹਿਣ ਦਾ ਨਾਮ ਤਪ ਹੈ। ਮੌਸਮ ਜਿਵੇਂ ਦਾ ਮਰਜ਼ੀ ਹੋਵੇ ਤਾਂ ਵੀ ਪਰਮਾਤਮਾ ਨਾਲ ਜੁੜੇ ਰਹਿਣਾ, ਇਹਨੂੰ ਕਹਿ ਦਿੰਦੇ ਨੇ ਤਪ। ਉਸ ਤੋਂ ਅੱਗੇ ਆ ਜਾਂਦਾ ਸੰਤੋਖ। ਸਹਿਜ ਸੁਭਾਏ ਆਏ ਸੁੱਖ ਦੁੱਖ ਨੂੰ ਖਿੜੇ ਮੱਥੇ ਸਹਾਰਨਾ। ਭਾਵੇਂ ਸੁੱਖ ਆ ਜਾਣ ਭਾਵੇਂ ਦੁੱਖ ਆ ਜਾਣ, ਉਹਨੂੰ ਖਿੜੇ ਮੱਥੇ ਸਹਾਰਨਾ। ਜਦੋਂ ਆਪਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਜੀਵਨ ਪੜ੍ਹਦੇ ਹਾਂ ਤੇ ਉਹਦੇ ਵਿੱਚ ਵੀ ਜ਼ਿਕਰ ਆਉਂਦਾ, ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਭੁੱਖੇ ਸਾਧੂਆਂ ਦੇ ਕੋਲ ਜਾਂਦੇ ਨੇ ਤੇ ਉਸ ਸਾਧੂ ਮੰਡਲੀ ਦਾ ਜਿਹੜਾ ਮੁਖੀ ਸਾਧੂ ਆ, ਜਿਸ ਦਾ ਨਾਮ ਆ ਸਾਧੂ ਸੰਤਰੇਣ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉਹਨੂੰ ਸਵਾਲ ਕਰਦੇ ਨੇ, ਮਹਾਤਮਾ ਜੀ ਇਹ ਦੱਸੋ, ਤੁਸੀਂ ਕੁਝ ਖਾਂਦੇ ਹੀ ਨਹੀਂ ਕਿ ਜਾਂ ਤੁਹਾਨੂੰ ਖਾਣ ਵਾਸਤੇ ਕੁਝ ਮਿਲਦਾ ਹੀ ਨਹੀਂ? ਅੱਗਿਓਂ ਜਿਹੜਾ ਸਾਧੂ, ਉਹਦਾ ਵੀ ਜਵਾਬ ਬਹੁਤ ਕਮਾਲ ਦਾ। ਉਹ ਸਾਧੂ ਕਹਿੰਦਾ ਜੀ ਅਸੀਂ ਕਿਸੇ ਕੋਲੋਂ ਮੰਗਦੇ ਨਹੀਂ, ਤੇ ਜੇ ਕੋਈ ਦੇ ਦੇਵੇ ਫਿਰ ਅਸੀਂ ਨਾ ਨਹੀਂ ਕਰਦੇ, ਕਿਸੇ ਅੱਗੇ ਹੱਥ ਨਹੀਂ ਫੈਲਾਉਂਦੇ ਹਾਂ। ਇਹਨੂੰ ਕਹਿੰਦੇ ਨੇ ਸੰਤੋਖ। ਭੁੱਖੇ ਰਹਿਣਾ ਪੈ ਜਾਵੇ ਤਾਂ ਵੀ ਕੋਈ ਗੱਲ ਨਹੀਂ, ਖਾਣ ਵਾਸਤੇ ਛੱਤੀ ਪ੍ਰਕਾਰ ਦੇ ਭੋਜਨ ਮਿਲ ਜਾਣ ਤੇ ਇਹਦੇ ਵਿੱਚ ਵੀ ਕੋਈ ਖੁਸ਼ੀ ਨਹੀਂ ਹੈ। ਭਾਵ ਇੱਕ ਸਮਾਨ ਅਵਸਥਾ ਵਿੱਚ ਰਹਿਣਾ, ਇਹ ਵੀ ਨਿਯਮ ਦੇ ਵਿੱਚ ਆ ਜਾਂਦਾ, ਇਹਨੂੰ ਕਹਿੰਦੇ ਨੇ ਸੰਤੋਖ। ਸਹਿਜ ਸੁਭਾਏ ਆਏ, ਸੁੱਖ ਦੁੱਖ ਨੂੰ ਖਿੜੇ ਮੱਥੇ ਸਹਾਰਨਾ। ਫਿਰ ਆ ਜਾਂਦਾ ਆਸਤਿਕਤਾ, ਪਰਮਾਤਮਾ ਦੀ ਹੋਂਦ ਨੂੰ ਮੰਨਣਾ। ਦਾਨ, ਹੱਕ ਦੀ ਕਮਾਈ ਵਿੱਚੋਂ ਭਲੇ ਮਨੁੱਖਾਂ ਦੀ ਸੇਵਾ ਕਰਨੀ, ਇਹਨੂੰ ਦਾਨ ਕਹਿ ਦਿੰਦੇ ਆ। ਈਸ਼ਵਰ ਭਗਤੀ, ਪਰਮਾਤਮਾ ਦੀ ਪੂਜਾ ਕਰਨੀ। ਸਿਧਾਂਤ ਸ਼ਰਵਣ, ਧਰਮ ਗ੍ਰੰਥਾਂ ਦਾ ਸੁਣਨਾ ਤੇ ਮੰਨਣਾ। ਹਰੀ ਭਾਵ ਲੱਜਾ, ਕੋਈ ਮੰਦਾ ਕਰਮ ਕਰਨ ਵੱਲੋਂ ਮਨ ਦੇ ਵਿੱਚ ਸੰਕੋਚ ਪੈਦਾ ਕਰ ਹੋਣਾ ਵੀ ਮੈਂ ਕੋਈ ਭੈੜਾ ਕਰਮ ਜਾਂ ਮੰਦਾ ਕਰਮ ਨਾ ਕਰਾਂ। ਉਸ ਤੋਂ ਅੱਗੇ ਆ ਜਾਂਦੀ ਮਤੀ। ਮਤੀ ਦਾ ਭਾਵ ਹੁੰਦਾ ਸ਼ਰਧਾ। ਧਰਮ ਸ਼ਾਸਤਰ ਦੇ ਦੱਸੇ ਹੋਏ ਕੰਮ ਨੂੰ ਕਰਨ ਵਿੱਚ ਦ੍ਰਿੜ ਵਿਸ਼ਵਾਸ, ਇਹਨੂੰ ਕਹਿੰਦੇ ਨੇ ਸ਼ਰਧਾ, ਕਿ ਜੋ ਧਰਮ ਸ਼ਾਸਤਰ ਨੇ, ਧਾਰਮਿਕ ਗ੍ਰੰਥਾਂ ਨੇ ਸਿੱਖਿਆ ਦਿੱਤੀ ਆ, ਉਹਨੂੰ ਕਰਨ ਦੇ ਵਿੱਚ ਮਨੁੱਖ ਦੇ ਮਨ ਵਿੱਚ ਦ੍ਰਿੜ ਵਿਸ਼ਵਾਸ ਹੋ ਜਾਣਾ। ਉਸ ਤੋਂ ਅੱਗੇ ਆਉਂਦਾ ਜਪ। ਜਪ ਦਾ ਮਤਲਬ ਹੁੰਦਾ ਮੰਤਰ ਨੂੰ ਮੁੜ ਮੁੜ ਉਚਾਰਨਾ। ਤੇ ਫਿਰ ਆ ਜਾਂਦਾ ਹੁਤੀ। ਹੁਤੀ ਦਾ ਭਾਵ ਹੁੰਦਾ ਹਵਨ। ਕਈ ਸ਼ਾਸਤਰਕਾਰ ਪੰਜ ਪੰਜ ਯਮ ਨਿਯਮ ਦੱਸਦੇ ਨੇ, ਕਈ ਦਸ ਦਸ ਆਖਦੇ ਹਨ ਅਤੇ ਕਈ ਦਸਾਂ ਤੋਂ ਵੀ ਵਧੀਕ ਆਖਦੇ ਨੇ, ਪਰ ਇਸ ਗਿਣਤੀ ਦੇ ਘੱਟ ਵੱਧ ਹੋਣ ਵਿੱਚ ਕੋਈ ਵਿਗਾੜ ਨਹੀਂ। ਇਹ ਸਾਰੇ ਗੁਣ ਇੱਕ ਦੂਜੇ ਦੇ ਆਸਰੇ ਰਹਿਣ ਵਾਲੇ ਹਨ। ਤੇ ਅਸ਼ਟਾਂਗ ਯੋਗ ਦਾ ਜਿਹੜਾ ਅੱਗੇ ਤੀਸਰਾ ਅੰਗ ਆ, ਉਸ ਨੂੰ ਕਹਿ ਦਿੰਦੇ ਹਨ ਆਸਣ। ਅਸ਼ਟਾਂਗ ਯੋਗ ਦਾ ਅੱਗੇ ਜਿਹੜਾ ਤੀਸਰਾ ਅੰਗ ਆ, ਉਹਨੂੰ ਆਸਣ ਕਹਿ ਦਿੰਦੇ ਨੇ। ਯੋਗ ਦੇ ਤੀਜੇ ਅੰਗ ਦਾ ਨਾਮ ਹੈ ਆਸਣ। ਆਸਣਾਂ ਦੇ ਅਭਿਆਸ ਨਾਲ ਸਰੀਰ ਤੇ ਲਹੂ ਦਾ ਗੇੜ ਠੀਕ ਚਾਲ ਤੇ ਰਹਿੰਦਾ। ਸਰੀਰ ਦੇ ਸਾਰੇ ਪੱਠੇ, ਜਿਹਨੂੰ ਅਸੀਂ ਅੱਜ ਕੱਲ੍ਹ ਮਸਲ ਬੋਲਦੇ ਹਾਂ, ਨਰੋਏ ਤੇ ਸਾਫ਼ ਰਹਿੰਦੇ ਆ ਤੇ ਸਾਰੀਆਂ ਆਂਦਰਾਂ ਦੀ ਕੁਦਰਤੀ ਚਾਲ ਠੀਕ ਹਾਲਤ ਵਿੱਚ ਟਿਕੀ ਰਹਿੰਦੀ ਆ।
ਜਿਨ੍ਹਾਂ ਲੋਕਾਂ ਨੇ ਪਹਿਲਾਂ ਪਹਿਲੀ ਆਸਣ ਸਿੱਖਣੇ ਸ਼ੁਰੂ ਕਰਨੇ ਹੋਣ, ਉਹਨਾਂ ਨੂੰ ਪਤਝੜ ਜਾਂ ਬਸੰਤ ਰੁੱਤ ਵਿੱਚ ਸ਼ੁਰੂ ਕਰਨੇ ਚਾਹੀਦੇ ਨੇ। ਆਸਣ ਕਰਨ ਵਾਸਤੇ ਥਾਂ ਵੀ ਕੋਈ ਐਸਾ ਚਾਹੀਦਾ ਜੋ ਨਿਵੇਕਲਾ ਤੇ ਸਾਫ਼ ਸੁਥਰਾ ਹੋਵੇ, ਜਿੱਥੇ ਕੋਈ ਵਿਕਾਰ ਆਦਿ ਉਪੱਦਰ ਮਨ ਨੂੰ ਵਿਗਾੜ ਨਾ ਸਕੇ। ਹਰੇਕ ਆਸਣ ਦਾ ਸਰੀਰ ਤੇ ਮਨ ਉੱਤੇ ਆਪਣਾ ਅਸਰ ਹੁੰਦਾ। ਵੱਖ-ਵੱਖ ਆਸਣ ਤੇ ਪ੍ਰਾਣਾਯਾਮ ਕਰਕੇ ਜੋਗੀ ਹਰ ਕਿਸਮ ਦੀ ਬਿਮਾਰੀ ਤੋਂ ਬਚ ਸਕਦਾ। ਵਸ਼ਿਸ਼ਟ, ਯੱਗਿਆਵਲਕ ਵਲਕ ਯੱਗਿਆਵਲਕੈ ਅਤੇ ਹੋਰ ਰਿਸ਼ੀਆਂ ਨੇ ਆਸਣਾਂ ਦੀ ਗਿਣਤੀ ਚੁਰਾਸੀ ਲਿਖੀ ਆ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਅੰਮ੍ਰਿਤ ਬਾਣੀ ਵਿੱਚ ਜ਼ਿਕਰ ਕਰਦੇ ਨੇ ਤੇ ਉਦੋਂ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਲਿਖਦੇ ਨੇ ਇਹਨਾਂ ਆਸਣਾਂ ਦੇ ਬਾਰੇ, ਜੋਗ ਸਿੱਧ ਆਸਣ ਚੌਰਾਸੀ ਏ ਭੀ ਕਰ ਕਰ ਰਹਿਆ, ਵੱਡੀ ਆਰਜਾ ਫਿਰ ਫਿਰ ਜਨਮੇ ਹਰ ਸਿਉ ਸੰਗ ਨਾ ਗਹਿਆ। ਇਹਨਾਂ ਆਸਣਾਂ ਦਾ ਮੋਢੀ ਮਹਾਦੇਵ ਨੂੰ ਮੰਨਿਆ ਗਿਆ, ਪਰ ਮੁੱਖ ਆਸਣ ਦਸ ਕੁ ਹੀ ਹਨ। ਯੋਗ ਅਭਿਆਸ ਕਰਦਿਆਂ ਜਦ ਤੱਕ ਆਸਣ ਠੀਕ ਨਾ ਹੋ ਜਾਏ, ਤਦ ਤੱਕ ਅਗਲੇ ਅਭਿਆਸ ਸ਼ੁਰੂ ਕਰਨ ਦੀ ਮਨਾਹੀ ਹੈ। ਇਹ ਅਸ਼ਟਾਂਗ ਯੋਗ ਦਾ ਤੀਸਰਾ ਅੰਗ ਆ, ਜਿਹਨੂੰ ਕਹਿ ਦਿੰਦੇ ਨੇ ਆਸਣ। ਅਨੇਕ ਪ੍ਰਕਾਰ ਦੇ ਜਿਹੜੇ ਆਸਣ ਹਨ ਯੋਗ ਦੇ ਵਿੱਚ। ਇਸ ਯੋਗ ਦਾ ਸਾਧ ਸੰਗਤ ਜੀ ਜਿਹੜਾ ਚੌਥਾ ਅੰਗ ਆ, ਉਹਨੂੰ ਕਹਿ ਦਿੰਦੇ ਹਨ ਪ੍ਰਾਣਾਯਾਮ। ਕੁਝ ਨਿਯਮਾਂ ਅਨੁਸਾਰ ਸਾਹ ਅੰਦਰ ਖਿੱਚਣਾ, ਜਿਹਨੂੰ ਕਹਿੰਦੇ ਨੇ ਪੂਰਕ, ਤੇ ਬਾਹਰ ਕੱਢਣਾ ਰੇਚਕ, ਅਤੇ ਅੰਦਰ ਰੋਕ ਕੇ ਰੱਖਣਾ, ਇਹਨੂੰ ਕਹਿੰਦੇ ਨੇ ਕੁੰਭਕ। ਇਸ ਅਭਿਆਸ ਨੂੰ ਪ੍ਰਾਣਾਯਾਮ ਕਹਿੰਦੇ ਨੇ। ਇਸ ਅਭਿਆਸ ਦਾ ਮੁੱਖ ਮੰਤਵ ਇਹ ਹੈ ਕਿ ਪ੍ਰਾਣ ਵਾਯੂ ਨੂੰ ਅਪਾਨ ਵਾਯੂ, ਧੁਰ ਹੇਠਲੀ ਵਾਯੂ ਨਾਲ ਰਲਾ ਕੇ ਹੌਲੀ ਹੌਲੀ ਉੱਪਰ ਖਿੱਚਿਆ ਜਾਏ। ਇਸ ਤਰ੍ਹਾਂ ਕੀਤਿਆਂ ਧੁੰਨੀ ਦੇ ਪਾਸ ਜੋ ਅਨੇਖੀ ਅਨੋਖੀ ਸ਼ਕਤੀ ਜੋਗੀਆਂ ਦਾ ਮੰਨਣਾ ਹੈ ਕੁੰਡਲਨੀ ਗੁੰਝਲ ਮਾਰੀ ਬੈਠੀ ਆ, ਉਹ ਜਾਗ ਪੈਂਦੀ ਹੈ ਤੇ ਰਿੱਧੀਆਂ ਸਿੱਧੀਆਂ ਮਿਲਦੀਆਂ ਨੇ। ਇਹ ਸਾਰੀਆਂ ਗੱਲਾਂ ਦਾ ਜ਼ਿਕਰ ਸਿੱਧ ਗੋਸ਼ਟ ਬਾਣੀ ਵਿੱਚ ਆਵੇਗਾ, ਜਦੋਂ ਆਪਾਂ ਉਸ ਬਾਣੀ ਦੇ ਹੁਣ ਥੋੜ੍ਹੇ ਸਮੇਂ ਤੱਕ ਅਰਥ ਸ਼ੁਰੂ ਕਰਾਂਗੇ।
ਪ੍ਰਾਣਾਂ ਦਾ ਵਾਹਨ ਨਾੜੀਆਂ ਜਦ ਤੱਕ ਅਸ਼ੁੱਧ ਰਤੂਬਤਾਂ ਨਾਲ ਰੁਕੀਆਂ ਪਈਆਂ ਹਨ, ਤਦ ਤੱਕ ਪ੍ਰਾਣ ਸੁਖਮਨਾ ਨਾੜੀ ਵਿੱਚ ਦੀ ਨਹੀਂ ਚੱਲਦਾ ਅਤੇ ਉਨਮਨੀ ਮੁਦਰਾ ਪ੍ਰਾਪਤ ਨਹੀਂ ਹੋ ਸਕਦੀ। ਸੋ ਇਹਨਾਂ ਰਤੂਬਤਾਂ ਦੇ ਦੂਰ ਕਰਨ ਲਈ ਪਹਿਲਾਂ ਪ੍ਰਾਣਾਯਾਮ ਕਰਨ ਦੀ ਲੋੜ ਹੁੰਦੀ ਆ। ਤੇ ਇਸ ਅਸ਼ਟਾਂਗ ਯੋਗ ਦਾ ਜਿਹੜਾ ਅੱਗੇ ਫਿਰ ਪੰਜਵਾਂ ਅੰਗ ਹੁੰਦਾ, ਉਹਨੂੰ ਕਹਿ ਦਿੰਦੇ ਹਨ ਪ੍ਰਤਿਆਹਾਰ। ਪ੍ਰਤਿਆਹਾਰ ਦਾ ਭਾਵ ਹੁੰਦਾ ਇੰਦਰੀਆਂ ਦਾ ਆਪਣੇ ਆਪ ਤੋਂ ਰੁਕਣਾ। ਜਿਹੜੇ ਸਾਡੇ ਇੰਦਰੇ ਹਨ, ਇਹਨਾਂ ਦਾ ਆਪਣੇ ਆਪ ਤੋਂ ਰੁਕਣਾ। ਇਹ ਪੰਜ ਬਾਹਰਲੇ ਸਾਧਨ ਹਨ, ਇਹ ਇਹਨੂੰ ਪ੍ਰਤਿਆਹਾਰ ਕਹਿ ਦਿੰਦੇ ਨੇ। ਉਸ ਤੋਂ ਬਾਅਦ ਅੱਗੇ ਜ਼ਿਕਰ ਆ ਜਾਂਦਾ ਯੋਗ ਦੇ ਅਸ਼ਟਾਂਗ ਅੰਗਾਂ ਦੇ ਵਿੱਚੋਂ ਜਿਹੜਾ ਛੇਵਾਂ ਹੈ ਅੰਗ, ਉਹਨੂੰ ਕਹਿੰਦੇ ਨੇ ਧਾਰਨਾ। ਧਾਰਨਾ ਦਾ ਮਤਲਬ ਹੁੰਦਾ ਚਿੱਤ ਨੂੰ ਕਿਸੇ ਥਾਂ ਬੰਨ੍ਹ ਕੇ ਟਿਕਾ ਕੇ ਰੱਖਣਾ। ਇਹ ਕੋਸ਼ਿਸ਼ ਕਰਨੀ ਕਿ ਜਿਹੜਾ ਮੇਰਾ ਚਿੱਤ ਆ, ਜਿਹੜਾ ਮੇਰਾ ਮਨ ਆ, ਉਹ ਇੱਧਰ ਉੱਧਰ ਡੋਲੇ ਨਾ, ਉਹਨੂੰ ਇੱਕ ਥਾਂ ਦੇ ਉੱਤੇ ਟਿਕਾ ਕੇ ਰੱਖਣ ਦੀ ਕੋਸ਼ਿਸ਼ ਕਰਨੀ। ਤੇ ਧਾਰਨਾ ਤੋਂ ਅੱਗੇ ਆ ਜਾਂਦਾ ਸੱਤਵਾਂ ਅੰਗ, ਉਹਨੂੰ ਕਹਿ ਦਿੰਦੇ ਨੇ ਧਿਆਨ। ਮਨ ਦਾ ਕਿਸੇ ਚੀਜ਼ ਨਾਲ ਇੱਕ ਰੂਪ ਹੋ ਜਾਣਾ, ਉਹਨੂੰ ਧਿਆਨ ਕਹਿ ਦਿੰਦੇ ਨੇ। ਤੇ ਜਿਹੜਾ ਅੱਠਵਾਂ ਅੱਠਵਾਂ ਯੋਗ ਦਾ ਅੰਗ ਆ ਜਾਂਦਾ ਅੱਗੇ ਫਿਰ ਸਮਾਧੀ। ਮਨ ਆਪਣਾ ਸਰੂਪ ਭੁੱਲ ਕੇ ਧਿਆਨ ਵਾਲੀ ਚੀਜ਼ ਹੀ ਬਣ ਜਾਏ, ਉਸ ਅਵਸਥਾ ਦਾ ਨਾਮ ਆ ਸਮਾਧੀ। ਇਹ ਤਿੰਨ ਸੰਜਮ ਹਨ, ਇਹਨਾਂ ਦੇ ਅਭਿਆਸ ਨਾਲ ਵਿਭੂਤੀਆਂ ਤੇ ਸਿੱਧੀਆਂ ਹਾਸਲ ਹੁੰਦੀਆਂ ਨੇ। ਇਹ ਜੋਗੀ ਇਸ ਤਰ੍ਹਾਂ ਮੰਨਦੇ ਹਨ ਕਿ ਜੇ ਕੋਈ ਮਨੁੱਖ ਇਹਨਾਂ ਜ਼ਿਆਦਾ ਅਭਿਆਸ ਕਰੇ, ਆਪਣਾ ਘਰ ਪਰਿਵਾਰ ਤਿਆਗ ਕੇ ਤੇ ਜੰਗਲਾਂ ਬਿਆਬਾਨਾਂ ਦੇ ਵਿੱਚ ਜਾ ਕੇ ਯੋਗ ਦੇ ਜਿਹੜੇ ਅੱਠ ਅੰਗ ਦੱਸੇ ਹਨ, ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਏ, ਉਹਨੂੰ ਪ੍ਰਾਪਤ ਹੋ ਜਾਂਦੀਆਂ ਨੇ ਸਿੱਧੀਆਂ। ਆਮ ਕਰਕੇ ਅਸੀਂ ਇਹ ਸ਼ਬਦ ਸੁਣਿਆ ਹੋਏਗਾ, ਨੌ ਨਿਧੀਆਂ ਅਠਾਰਾਂ ਸਿੱਧੀਆਂ। ਇਹ ਸਿੱਧੀਆਂ ਕਿਹੜੀਆਂ ਹੁੰਦੀਆਂ ਨੇ? ਇਹ ਹੁੰਦੀਆਂ ਨੇ ਅਣਿਮਾ, ਗਰਮਾ, ਲਗਮਾ, ਮਹਿਮਾ, ਪ੍ਰਾਕਾਮੈ, ਪ੍ਰਾਪਤੀ, ਈਸ਼ਤਾ ਤੇ ਵਸ਼ਤਾ।
ਅਨੇਕ ਪ੍ਰਕਾਰ ਦੀਆਂ ਕਰਾਮਾਤੀ ਤਾਕਤਾਂ ਆਦਿਕ ਜੋਗੀਆਂ ਦਾ ਮੰਨਣਾ ਵੀ ਜਿਹੜਾ ਮਨੁੱਖ ਇੰਨਾ ਜ਼ਿਆਦਾ ਅਭਿਆਸ ਕਰੇ ਉਹਨੂੰ ਪ੍ਰਾਪਤ ਹੋ ਜਾਂਦੀਆਂ ਨੇ। ਉਸ ਤੋਂ ਅੱਗੇ ਆ ਜਾਂਦੇ ਨੇ ਖਟ ਕਰਮ। ਖਟ ਦਾ ਭਾਵ ਹੁੰਦਾ ਛੇ। ਜੋ ਜੋਗੀ ਇਹਨਾਂ ਅੱਠ ਅੰਗਾਂ ਦੀ ਰਾਹੀਂ ਸਰੀਰ ਨੂੰ ਸ਼ੁੱਧ ਨਾ ਕਰਨ ਕਰ ਸਕਣ, ਉਹਨਾਂ ਨੂੰ ਹੋਰ ਛੇ ਅਭਿਆਸ ਕਰਨੇ ਪੈਂਦੇ ਆ। ਜਿਨ੍ਹਾਂ ਦੇ ਕੋਲੋਂ ਇਹ ਜਿਹੜੇ ਅਸ਼ਟਾਂਗ ਯੋਗ ਜਿਨ੍ਹਾਂ ਦੇ ਕੋਲੋਂ ਨਾ ਹੋਵੇ, ਉਹਨਾਂ ਨੂੰ ਫਿਰ ਕਰਨੇ ਪੈਂਦੇ ਆ ਯੋਗ ਦੇ ਹੋਰ ਛੇ ਅਭਿਆਸ। ਉਹ ਕਿਹੜੇ ਹੁੰਦੇ ਨੇ? ਪਹਿਲਾ ਹੁੰਦਾ ਜੀ ਨੇਤੀ। ਕੂਲੇ ਸੂਤਰ ਦਾ ਇੱਕ ਧਾਗਾ ਗਿਆਰਾਂ ਇੰਚ ਲੈ ਕੇ ਇੱਕ ਨਾਸ ਰਾਹੀਂ ਚੜ੍ਹਾ ਕੇ ਮੂੰਹ ਵਿੱਚੋਂ ਦੀ ਕੱਢ ਕੇ ਨਾਸ ਵਿੱਚ ਫੇਰਨਾ, ਫਿਰ ਦੂਜੀ ਨਾਸ ਵਿੱਚੋਂ ਦੀ, ਇਹਨੂੰ ਕਹਿ ਦਿੰਦੇ ਨੇ ਨੇਤੀ ਕਰਮ। ਫਿਰ ਕਹਿੰਦੇ ਆ ਜੀ ਧੋਤੀ ਕਰਮ। ਤਿੰਨ ਇੰਚ ਚੌੜੀ, ਪੰਦਰਾਂ ਹੱਥ ਲੰਮੀ, ਨਰਮ ਬਰੀਕ ਕੱਪੜੇ ਦੀ ਟਾਕੀ ਪਾਣੀ ਨਾਲ ਗਿੱਲੀ ਕਰਕੇ ਨਿਗਲਣੀ ਤੇ ਫਿਰ ਉਹਨੂੰ ਬਾਹਰ ਕੱਢਣਾ ਖਿੱਚ ਖਿੱਚ ਕੇ, ਇਹਨੂੰ ਕਹਿ ਦਿੰਦੇ ਨੇ ਧੋਤੀ। ਭਾਵ ਜੋਗੀਆਂ ਦਾ ਸਾਰਾ ਜ਼ੋਰ ਇਸ ਗੱਲ ਦੇ ਉੱਤੇ ਲੱਗਾ ਹੁੰਦਾ ਵੀ ਸਰੀਰ ਦੇ ਵਿੱਚ ਜਿਹੜੀ ਗੰਦਗੀ ਆ ਉਹਦੀ ਸਫਾਈ ਕਰਨੀ ਆ। ਨੇਤੀ, ਧੋਤੀ, ਬਸਤੀ। ਬਸਤੀ ਦਾ ਭਾਵ ਹੁੰਦਾ ਗੁਦਾ ਦੇ ਰਸਤੇ ਪਾਣੀ ਉੱਪਰ ਖਿੱਚ ਕੇ ਫਿਰ ਬਾਹਰ ਕੱਢਣਾ। ਉਸ ਤੋਂ ਅੱਗੇ ਆ ਜਾਂਦਾ ਜੀ ਨਿਓਲੀ। ਨਿਓਲੀ ਦਾ ਮਤਲਬ ਹੁੰਦਾ ਨੱਕ ਤੇ ਪੇਟ ਸਿੱਧੇ ਰੱਖ ਕੇ, ਲਿਫ ਕੇ, ਹੱਥ ਗੋਡਿਆਂ ਉੱਤੇ ਰੱਖ ਕੇ ਆਂਦਰਾਂ ਨੂੰ ਚੱਕਰ ਦਵਾਉਣੇ। ਅੱਜ ਕੱਲ੍ਹ ਕਈ ਜੋਗੀ ਇਸ ਤਰ੍ਹਾਂ ਕਰ ਕਰਕੇ ਵਿਖਾਉਂਦੇ ਨੇ ਆਂਦਰਾਂ ਨੂੰ ਚੱਕਰ ਦਵਾਉਣੇ, ਉਹਨੂੰ ਕਹਿ ਦਿੰਦੇ ਨੇ ਨਿਓਲੀ ਕਰਮ। ਉਸ ਤੋਂ ਅੱਗੇ ਆ ਜਾਂਦਾ ਜੀ ਤਰਾਟਕ। ਤਰਾਟਕ ਦਾ ਮਤਲਬ ਹੁੰਦਾ ਨੱਕ ਦੀ ਕੂਮਲੀ ਉੱਤੇ ਤਾੜੀ ਲਾਉਣੀ। ਤੇ ਫਿਰ ਆ ਜਾਂਦਾ ਗਜ ਕਰਮ। ਗਜ ਕਰਮ ਦਾ ਭਾਵ ਹੁੰਦਾ ਮਿਹਦੇ ਨੂੰ ਗਲ ਤੱਕ ਪਾਣੀ ਨਾਲ ਭਰ ਕੇ ਅਤੇ ਭਰਵੱਟਿਆਂ ਦੇ ਵਿਚਕਾਰ ਨਜ਼ਰ ਟਿਕਾ ਕੇ ਕੈ ਕਰਨੀ। ਇਹਨੂੰ ਜੁੰਝਲ ਕਿਰਿਆ ਵੀ ਕਹਿ ਦਿੰਦੇ ਨੇ। ਇਹ ਵੀ ਬਹੁਤ ਸਾਰੇ ਲੋਕੀ ਕਰਦੇ ਨੇ। ਪਹਿਲਾਂ ਉਹਨਾਂ ਨੇ ਪਾਣੀ ਪੀ ਜਾਣਾ, ਪੀ ਵੀ ਜਾਣਾ, ਬਿਲਕੁਲ ਪਾਣੀ ਨਾਲ ਆਫਰ ਜਾਣਾ, ਕਈ ਵਾਰੀ ਥੋੜ੍ਹਾ ਜਿਹਾ ਵਿੱਚ ਨਮਕ ਮਿਲਾ ਲੈਣਾ। ਜਿਵੇਂ ਕਿਸੇ ਬੰਦੇ ਕੋਲੋਂ ਕੋਈ ਭੈੜੀ ਚੀਜ਼ ਖਾਧੀ ਗਈ ਹੋਵੇ, ਕੋਈ ਜ਼ਹਿਰ ਇਤਿਆਦਿਕ, ਤੇ ਉਹਨੂੰ ਉਲਟੀ ਕਰਵਾਉਂਦੇ ਆ, ਵੋਮਿਟ ਕਰਵਾਉਂਦੇ ਆ, ਤੇ ਇਸ ਤਰ੍ਹਾਂ ਪਾਣੀ ਉਹਨੂੰ ਪਿਆਈ ਜਾਣਾ, ਪਿਆਈ ਜਾਣਾ, ਤੇ ਬਾਅਦ ਵਿੱਚ ਉਸ ਪਾਣੀ ਨੂੰ ਬਾਹਰ ਕੱਢਣਾ ਮੂੰਹ ਦੇ ਰਾਹੀਂ, ਤੇ ਇਹਨੂੰ ਕਹਿ ਦਿੰਦੇ ਆ ਗਜ ਕਰਮ। ਭਾਵ ਮਿਹਦਾ ਸਾਫ਼ ਹੋਵੇ, ਸਰੀਰ ਸਾਫ਼ ਹੋਵੇ।
ਉਸ ਤੋਂ ਅੱਗੇ ਆ ਜਾਂਦਾ ਜੀ ਉਨਮਨੀ, ਕਿਉਂਕਿ ਸਿੱਧ ਗੋਸ਼ਟ ਦੀ ਬਾਣੀ ਦੀ ਕਥਾ ਵਿਚਾਰ ਸ਼ੁਰੂ ਕਰਨੀ ਆ, ਇਹਨਾਂ ਗੱਲਾਂ ਦਾ ਸਾਨੂੰ ਥੋੜ੍ਹੀ ਨੌਲੇਜ ਹੋਏਗੀ ਤੇ ਗੁਰਬਾਣੀ ਦੇ ਅਰਥਾਂ ਨੂੰ ਸਮਝਣਾ ਸਾਡੇ ਵਾਸਤੇ ਆਸਾਨ ਹੋ ਜਾਏਗਾ। ਜਦੋਂ ਨਾੜੀਆਂ ਸਾਫ਼ ਹੋ ਜਾਣ ਤੇ ਸੁਖਮਨਾ ਨਾੜੀ ਖੁੱਲ੍ਹ ਜਾਏ, ਤਦੋਂ ਮਨ ਵਿੱਚ ਉਹ ਸ਼ਾਂਤੀ ਪੈਦਾ ਹੋ ਜਾਂਦੀ ਆ ਜੋ ਸਮਾਧੀ ਦਾ ਅਤਿ ਲੋੜੀਂਦਾ ਨਿਸ਼ਾਨਾ ਹੈ। ਉਸ ਸ਼ਾਂਤ ਅਵਸਥਾ ਦਾ ਨਾਮ ਆ ਉਨਮਨੀ ਅਵਸਥਾ, ਜਿੱਥੇ ਫਿਰ ਮਨੁੱਖ ਦਾ ਮਨ ਸ਼ਾਂਤ ਹੋ ਜਾਂਦਾ। ਉਸ ਤੋਂ ਅੱਗੇ ਆ ਜਾਂਦਾ ਜੀ ਮੁਦਰਾ ਅਤੇ ਬੰਧ। ਵੇਖੋ ਕਿੰਨਾ ਇਹ ਕਠਿਨ ਕਾਰਜ ਆ। ਜਿਹੜੇ ਜੋਗੀ ਨੇ ਉਹਨਾਂ ਨੂੰ ਕਿੰਨਾ ਕੁਝ ਕਰਨਾ ਪੈਂਦਾ ਰਿਹਾ। ਸਿਰਫ ਕੋਈ ਭਗਵੇਂ ਕੱਪੜੇ ਪਾ ਕੇ ਜੋਗੀ ਨਹੀਂ ਬਣ ਜਾਂਦਾ। ਪ੍ਰਾਣਾਯਾਮ ਦੀ ਸਹਾਇਤਾ ਲਈ ਕੁਝ ਕਿਰਿਆ ਕਰਨੀਆਂ ਪੈਂਦੀਆਂ ਨੇ, ਜਿਨ੍ਹਾਂ ਨੂੰ ਮੁਦਰਾ ਤੇ ਬੰਧ ਆਖਦੇ ਹਨ। ਬੰਧ ਚਾਰ ਨੇ: ਮੂਲ, ਜਾਲੰਧਰ, ਉਦਿਆਨ ਅਤੇ ਮਹਾਬੰਧ। ਤੇ ਜਿਹੜੀ ਮੁਦਰਾ ਉਹ ਦਸ ਨੇ: ਮਹਾਮੁਦਰਾ, ਮਹਾਵੇਦ, ਖੇਚਰੀ, ਭੂਚਰੀ, ਚਾਚਰੀ, ਵਿਪਰੀਤ ਕਰਨੀ, ਵਜਰੋਲੀ, ਸ਼ਕਤੀ ਚਾਲਣ, ਅਗੋਚਰੀ ਤੇ ਉਨਮਨੀ। ਖੇਚਰੀ ਮੁਦਰਾ ਵਿੱਚ ਜੋਗੀ ਜੀਭ ਨੂੰ ਸੰਘ ਵਿੱਚ ਨਿਗਲ ਲੈਂਦਾ, ਜਿਸ ਕਰਕੇ ਖੁੱਲ੍ਹਾ ਸਾਹ ਆਉਣਾ ਬੰਦ ਹੋ ਜਾਂਦਾ। ਫੇਫੜਿਆਂ ਨੂੰ ਹਵਾ ਨਾਲ ਭਰ ਕੇ ਸਰੀਰ ਦੇ ਸਭ ਛੇਕ ਮੋਮ ਜਾਂ ਰੂੰ ਦੀਆਂ ਵੱਟੀਆਂ ਨਾਲ ਬੰਦ ਕਰ ਦਿੰਦਾ ਹੈ। ਜਿਹੜੇ ਨੌ ਦਰਵਾਜ਼ੇ ਜਿਨ੍ਹਾਂ ਦਾ ਅਸੀਂ ਜ਼ਿਕਰ ਕਰਦੇ ਹਾਂ, ਨੌ ਦਰਵਾਜ਼ੇ ਆਨੰਦ ਸਾਹਿਬ ਦੀ ਬਾਣੀ 'ਚ ਪੜ੍ਹਦੇ, ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਇਸ ਤਰ੍ਹਾਂ ਜੋਗੀ ਕਰਦੇ ਆ ਖੇਚਰੀ ਮੁਦਰਾ। ਜੋਗੀ ਜੀਭ ਨੂੰ ਸੰਘ ਵਿੱਚ ਨਿਗਲ ਲੈਂਦਾ, ਜਿਸ ਕਰਕੇ ਖੁੱਲ੍ਹਾ ਸਾਹ ਆਉਣਾ ਬੰਦ ਹੋ ਜਾਂਦਾ ਤੇ ਫੇਫੜਿਆਂ ਨੂੰ ਹਵਾ ਨਾਲ ਭਰ ਕੇ ਸਰੀਰ ਦੇ ਸਭ ਛੇਕ ਮੋਮ ਜਾਂ ਰੂੰ ਦੀਆਂ ਵੱਟੀਆਂ ਨਾਲ ਬੰਦ ਕਰ ਦਿੰਦਾ। ਉਸ ਤੋਂ ਅੱਗੇ ਆ ਜਾਂਦਾ ਫਿਰ ਭੂਚਰੀ। ਇਹਦਾ ਭਾਵ ਹੁੰਦਾ ਪਦਮ ਆਸਣ ਲਾ ਕੇ ਨੱਕ ਦੀ ਨੋਕ ਉੱਤੇ ਤਾੜੀ ਲਾਉਣੀ। ਪਦਮ ਆਸਣ ਇਹ ਵੀ ਬਹੁਤ ਸਾਰੇ ਲੋਕ ਲਾਉਂਦੇ ਆ ਕਿ ਜਿਹੜਾ ਤੁਹਾਡਾ ਸੱਜਾ ਪੈਰ ਆ, ਇਹਨੂੰ ਖੱਬੇ ਪੱਟ 'ਤੇ ਰੱਖ ਲੈਣਾ, ਖੱਬੇ ਪੈਰ ਨੂੰ ਸੱਜੇ ਪੱਟ 'ਤੇ ਰੱਖ ਲੈਣਾ, ਰੀੜ੍ਹ ਦੀ ਹੱਡੀ ਨੂੰ ਸਿੱਧਿਆਂ ਕਰ ਲੈਣਾ। ਇਸ ਤਰ੍ਹਾਂ ਫਿਰ ਉਹ ਨੱਕ ਦੀ ਨੋਕ ਦੇ ਉੱਤੇ ਤਾੜੀ ਲਾਉਂਦੇ ਆ। ਉਸ ਤੋਂ ਅੱਗੇ ਆ ਜਾਂਦਾ ਜੀ ਚਾਚਰੀ। ਇਹ ਹੁੰਦਾ ਅੱਖਾਂ ਤੋਂ ਤਿੰਨ ਇੰਚ ਉੱਤੇ ਨਜ਼ਰ ਜਮਾਉਣੀ। ਤੇ ਫਿਰ ਮੂਲ ਬੰਧ।
ਖੱਬੀ ਅੱਡੀ ਗੁਦਾ ਉੱਤੇ ਅਤੇ ਸੱਜੀ ਲਿੰਗ ਉੱਤੇ ਦਬਾ ਕੇ ਪਦਮ ਆਸਣ ਲਾ ਕੇ ਬੈਠਣਾ, ਗੁਦਾ ਦਾ ਰਸਤਾ ਬੰਦ ਕਰ ਦੇਣਾ ਕਿ ਹਵਾ ਨਾ ਸਰੇ। ਤੇ ਅੱਗੇ ਯੋਗ ਦੀਆਂ ਕਿਸਮਾਂ ਨੇ। ਯੋਗ ਚਾਰ ਤਰ੍ਹਾਂ ਦਾ ਵਾ, ਜਿਹੜਾ ਯੋਗ ਆ ਚਾਰ ਤਰ੍ਹਾਂ ਦਾ ਹੈ: ਮੰਤਰ, ਲੈ, ਰਾਜ ਤੇ ਹਠ। ਮੰਤਰ ਯੋਗ ਕੀ ਹੁੰਦਾ ਵਾ? ਕਿਸੇ ਦੇਵਤੇ ਦੇ ਨਾਮ ਦਾ ਜਾਂ ਕਿਸੇ ਹੋਰ ਸ਼ਬਦ ਦਾ ਇੱਕ ਰਸ ਦਿਲ ਲਗਾ ਕੇ ਜਪ ਕਰਨਾ, ਇਹਨੂੰ ਮੰਤਰ ਯੋਗ ਕਹਿ ਦਿੰਦੇ ਨੇ। ਉਸ ਤੋਂ ਅੱਗੇ ਆ ਜਾਂਦਾ ਫਿਰ ਲੈ ਯੋਗ। ਲੈ ਯੋਗ ਹੁੰਦਾ ਕਿਸੇ ਚੀਜ਼ ਜਾਂ ਉਸ ਦੇ ਖਿਆਲ ਉੱਤੇ ਅਜਿਹਾ ਮਨ ਜਮਾਉਣਾ ਕਿ ਉਸ ਨਾਲ ਇੱਕ ਰੂਪ ਹੋ ਜਾਏ। ਉਸ ਤੋਂ ਬਾਅਦ ਆ ਜਾਂਦਾ ਰਾਜ ਯੋਗ। ਰਾਜ ਯੋਗ ਦਾ ਮਤਲਬ ਹੁੰਦਾ ਸਾਹ ਨੂੰ ਇਸ ਤਰ੍ਹਾਂ ਰੋਕਣਾ ਕਿ ਉਸ ਨਾਲ ਮਨ ਦੀ ਦੌੜ ਰੁਕ ਜਾਏ। ਜਿਹੜਾ ਮਨ ਇੱਧਰ ਉੱਧਰ ਭਟਕਦਾ ਪਿਆ, ਆਪਣੇ ਸਾਹ ਨੂੰ ਇਸ ਤਰੀਕੇ ਨਾਲ ਰੋਕ ਲੈਣਾ ਕਿ ਜਿਹੜਾ ਮਨ ਇੱਧਰ ਉੱਧਰ ਭਟਕਦਾ ਹੈ ਉਹ ਕਾਬੂ ਵਿੱਚ ਆ ਜਾਵੇ। ਇਹਦੇ ਵਾਸਤੇ ਜੋਗੀ ਇਸ ਤਰ੍ਹਾਂ ਦੇ ਕਰਮ ਕਰਦੇ ਨੇ। ਤੇ ਉਸ ਤੋਂ ਅੱਗੇ ਆ ਜਾਂਦਾ ਹਠ ਯੋਗ। ਹਠ ਯੋਗ ਦਾ ਮਤਲਬ ਹੁੰਦਾ ਕਈ ਤਰ੍ਹਾਂ ਦੇ ਆਸਨ ਕਰਕੇ ਮਨ ਦੀ ਸਥਿਰਤਾ ਹਾਸਲ ਕਰਨੀ। ਹਠ ਦਾ ਮਤਲਬ ਹੁੰਦਾ ਜਿੱਦ। ਸਤਿਗੁਰੂ ਜੀ ਨੇ ਅੰਮ੍ਰਿਤ ਬਾਣੀ ਦੇ ਵਿੱਚ ਬਚਨ ਕੀਤੇ ਨੇ, ਅਸੀਂ ਹਠ ਕਰਕੇ, ਅਸੀਂ ਜਿੱਦ ਕਰਕੇ ਪਰਮਾਤਮਾ ਜੀ ਨੂੰ ਆਪਣੇ ਉੱਤੇ ਪ੍ਰਸੰਨ ਨਹੀਂ ਕਰ ਸਕਦੇ। ਹਠ ਕਰ ਮਰਹਿ ਨਾ ਲੇਖੇ ਪਾਵੈ। ਪਰ ਜੋਗੀਆਂ ਦਾ ਮੰਨਣਾ ਸੀ ਕਿ ਸਰੀਰ ਨੂੰ ਕਸ਼ਟ ਦਈਏ, ਕਈ ਤਰ੍ਹਾਂ ਦੇ ਜਿਹੜੇ ਉਹ ਆਸਣ ਕਰੀਏ, ਇਹਦੇ ਨਾਲ ਜਿਹੜਾ ਭਟਕਦਾ ਹੋਇਆ ਮਨ ਹੈ ਉਹ ਟਿਕਾਣੇ ਆ ਜਾਏਗਾ। ਤੇ ਜੋਗੀ ਇਹਦੇ ਵਾਸਤੇ ਬੜਾ ਕੁਝ ਕਰਦੇ ਸੀ। ਕਈ ਵਾਰੀ ਤੇ ਉਹਨਾਂ ਨੇ ਗਰਮੀਆਂ ਦੇ ਦਿਨਾਂ ਦੇ ਵਿੱਚ ਆਲੇ ਦੁਆਲੇ ਧੂਣੇ ਬਾਲ ਲੈਣੇ ਤੇ ਉਹਨਾਂ ਦੇ ਵਿਚਕਾਰ ਬੈਠ ਜਾਣਾ। ਇੰਨੀ ਜ਼ਿਆਦਾ ਤਪਸ਼, ਸਰੀਰ ਨੂੰ ਇੰਨਾ ਜ਼ਿਆਦਾ ਤਪਾਉਣਾ, ਧੂਣੇ ਲਾਉਣੇ। ਗਰਮੀ ਦੀ ਰੁੱਤ ਲੰਘ ਗਈ, ਉਸ ਤੋਂ ਬਾਅਦ ਸਿਆਲ ਦੀ ਰੁੱਤ ਆ ਗਈ। ਫਿਰ ਉਹਨਾਂ ਨੇ ਕੀ ਕਰਨਾ, ਸਿਆਲ ਦੀ ਰੁੱਤ ਵਿੱਚ ਠੰਡ ਦੇ ਵਿੱਚ ਪਾਣੀ ਦੇ ਵਿੱਚ ਖੜ੍ਹੇ ਹੋ ਕੇ ਆਪਣੇ ਸਰੀਰ ਦੇ ਉੱਤੇ ਪਾਣੀ ਦੀਆਂ ਗਾਗਰਾਂ ਭਰ ਭਰ ਕੇ ਪਾਈ ਜਾਣੀਆਂ। ਇੰਨਾ ਜ਼ਿਆਦਾ ਆਪਣੇ ਆਪ ਨੂੰ ਕਸ਼ਟ ਦੇਣਾ। ਕਈਆਂ ਨੇ ਇੱਕ ਲੱਤ ਦੇ ਉੱਤੇ ਖਲੋ ਕੇ ਪਰਮਾਤਮਾ ਦੀ ਭਗਤੀ ਕਰਦੇ ਰਹਿਣਾ। ਕਿਸੇ ਨੇ ਆਕਾਸ਼ ਵੱਲ ਨੂੰ ਦੋਵੇਂ ਬਾਹਾਂ ਉੱਪਰ ਕਰਕੇ ਇਸ ਤਰ੍ਹਾਂ ਹੱਥ ਜਿੱਦ ਕਰਕੇ ਤੇ ਪਰਮਾਤਮਾ ਦੀ ਭਗਤੀ ਕਰਦੇ ਰਹਿਣਾ।
ਕਿਸੇ ਨੇ ਰੁੱਖ ਰੁੱਖ ਦੇ ਨਾਲ ਪੁੱਠੇ ਲਟਕ ਜਾਣਾ। ਤੋ ਕਹਿਣ ਦਾ ਭਾਵ ਅਨੇਕ ਪ੍ਰਕਾਰ ਦੇ ਜਿਹੜੇ ਜੋਗੀ ਹਨ, ਉਹ ਹੱਠ ਯੋਗ ਕਰਦੇ ਨੇ ਇਸ ਮਨ ਦੀ ਸਥਿਰਤਾ ਦੇ ਵਾਸਤੇ। ਹੁਣ ਇੰਨੇ ਜ਼ਿਆਦਾ ਜਿਹੜੇ ਜੋਗੀ ਅਭਿਆਸ ਕਰਨ ਵਾਲੇ ਨੇ, ਇੰਨੇ ਜ਼ਿਆਦਾ ਜਿਨ੍ਹਾਂ ਦੇ ਨਿਯਮ ਹਨ, ਜਿਸ ਯੋਗ ਦੇ ਅੱਠ ਅੰਗ ਹਨ, ਅੱਗੇ ਉਹਨਾਂ ਦੀਆਂ ਕਈ ਪ੍ਰਕਾਰ ਦੀਆਂ ਕਿਸਮਾਂ ਹਨ, ਜਿਹੜੇ ਸਰੀਰ ਨੂੰ ਇੰਨਾ ਜ਼ਿਆਦਾ ਸ਼ੁੱਧ ਕਰਨ ਦੇ ਉੱਤੇ ਜ਼ੋਰ ਦਿੰਦੇ ਪਏ ਹਨ ਕਿ ਕਿਸੇ ਪ੍ਰਕਾਰ ਦੀ ਸਰੀਰ ਵਿੱਚ ਮੈਲ ਨਾ ਰਵੇ, ਗੰਦਗੀ ਨਾ ਰਵੇ, ਤੇ ਇਸ ਤਰ੍ਹਾਂ ਪਰਮਾਤਮਾ ਦੇ ਨਾਲ ਜੁੜਦੇ ਨੇ ਤੇ ਇਸ ਤਰ੍ਹਾਂ ਆਪਣੇ ਆਪ ਨੂੰ ਉਹ ਸਭ ਤੋਂ ਵੱਡਾ ਸਮਝਦੇ ਆ। ਜਿਹੜੇ ਇੰਨੇ ਘਰ-ਬਾਰ ਸਭ ਕੁਝ ਉਹਨਾਂ ਨੇ ਤਿਆਗਿਆ ਹੋਇਆ, ਉਹਨਾਂ ਦੇ ਨਾਲ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਚਰਚਾ ਹੋ ਰਹੀ ਆ। ਜੋਗੀਆਂ ਦੇ ਨਾਲ ਚਰਚਾ ਸਿਰਫ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਨਹੀਂ ਹੋਈ। ਜਦੋਂ ਖਡੂਰ ਸਾਹਿਬ ਦੀ ਧਰਤੀ ਦੇ ਉੱਤੇ ਸ੍ਰੀ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਪ੍ਰਗਟ ਹੋਏ ਨੇ ਤੇ ਕਰਤਾਰਪੁਰ ਸਾਹਿਬ ਤੋਂ ਆਣ ਕੇ ਬਿਰਾਜਮਾਨ ਹੋਏ ਨੇ, ਤੇ ਜੋਗੀ ਉਦੋਂ ਖਡੂਰ ਸਾਹਿਬ ਵੀ ਆਏ ਨੇ ਤੇ ਆਣ ਕੇ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਨੂੰ ਮਿਲੇ ਨੇ। ਉਹਨਾਂ ਦੇ ਮਨ ਵਿੱਚ ਇੱਕ ਪ੍ਰਕਾਰ ਦਾ ਸ਼ੰਕਾ ਸੀ ਕਿ ਅਸੀਂ ਵੇਖੀਏ ਕਿ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਤੇ ਅਸੀਂ ਬਹੁਤ ਚਰਚਾ ਕਰ ਕਰਕੇ ਵੇਖੀ ਹੈ, ਉਹਨਾਂ ਤੋਂ ਤੇ ਅਸੀਂ ਹਾਰ ਜਾਂਦੇ ਰਹੇ ਹਾਂ, ਪਰ ਅਸੀਂ ਇਹ ਵੇਖਣਾ ਚਾਹੁੰਦੇ ਹਾਂ ਕਿ ਕੀ ਗੁਰੂ ਅੰਗਦ ਸਾਹਿਬ ਨੂੰ ਵੀ ਓਨਾ ਹੀ ਗਿਆਨ ਹੈ, ਕਿ ਇਹ ਵੀ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਰੂਪ ਹਨ। ਤੋ ਖਡੂਰ ਸਾਹਿਬ ਆਣ ਕੇ ਵੀ ਜਿਹੜੇ ਜੋਗੀ ਨੇ ਉਹ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਜੀ ਦੇ ਕੋਲੋਂ ਕਈ ਤਰ੍ਹਾਂ ਦੇ ਜਿਹੜੇ ਸਵਾਲ ਜਵਾਬ ਉਹ ਪੁੱਛਦੇ ਰਹੇ ਹਨ। ਤੋ ਉਸ ਸਮੇਂ ਦਾ ਇੱਕ ਬਹੁਤ ਵੱਡਾ ਮੱਤ ਸੀ, ਇੱਕ ਬਹੁਤ ਵੱਡਾ ਧਰਮ ਸੀ ਜਿਹੜਾ ਬਹੁਤ ਫੈਲ ਰਿਹਾ ਸੀ। ਬਹੁਤ ਸਾਰੇ ਜਿਹੜੇ ਰਾਜੇ ਮਹਾਰਾਜੇ ਸਨ, ਉਹ ਆਪਣਾ ਰਾਜ ਭਾਗ, ਆਪਣਾ ਪਰਿਵਾਰ ਤਿਆਗ ਕੇ ਤੇ ਜੋਗੀ ਬਣਦੇ ਜਾ ਰਹੇ ਸਨ। ਪਰ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੁਨੀਆ ਨੂੰ ਸਿੱਧਾ ਰਸਤਾ ਦੱਸ ਰਹੇ ਸਨ ਕਿ ਭਾਈ ਇਸ ਰਸਤੇ ਦੇ ਉੱਤੇ ਚੱਲ ਕੇ ਤੁਸੀਂ ਮੁਕਤੀ ਪ੍ਰਾਪਤ ਨਹੀਂ ਕਰ ਸਕਦੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਈ ਉਦਾਹਰਣਾਂ ਦੇ ਕੇ ਅਨੇਕ ਤਰੀਕਿਆਂ ਦੇ ਨਾਲ ਜੋਗੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਜਿਹੜੀ ਸਿੱਧ ਗੋਸ਼ਟ ਦੀ ਬਾਣੀ ਉਚਾਰਨ ਕੀਤੀ ਹੈ, ਇਸ ਦੀ ਵਿਚਾਰ ਅਸੀਂ ਆਉਣ ਵਾਲੇ ਸਮੇਂ ਵਿੱਚ ਕਰਾਂਗੇ। ਅੱਜ ਦੇ ਵਕਤ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।